ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ, ਇੱਕ ਤੁਹਾਨੂੰ ਝੋਟੀ ਦਿਖਾ ਦਿਆਂਗੇ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਗੱਭਣ ਆ, ਕਿੰਨੇ ਦਿਨ ਕੱਟਦੀ ਹੈ, ਨਗੀਨਾ ਪੀਸ ਹੀ ਹੈ ਜੀ। ਠੀਕ ਹੈ, ਗੱਲਬਾਤ ਬਾਈ ਨਾਲ ਕਰਾਵਾਂ, ਕਦੋਂ ਸੂਗੀ ਜਾਂ ਕਿੰਨੇ ਦਿਨ ਕੱਟੂ। ਸਤਿ ਸ਼੍ਰੀ ਅਕਾਲ ਵੀਰੇ ਸੁੱਖੇ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਵਧੀਆ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
99150 ਜੀ 92490।
ਪਿੰਡ ਆਪਣਾ ਜੀ?
ਪਿੰਡ ਬੱਲੋ ਜੀ।
ਪਿੰਡ ਬੱਲੋ ਆ ਗਿਆ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਜ਼ਿਲ੍ਹਾ ਤੇ ਤਹਿਸੀਲ ਬਾਲਿਆਂ ਵਾਲੇ।
ਬਠਿੰਡਾ ਜੀ। ਆਹ ਬਾਲਿਆਂ ਵਾਲੀ ਜੀ। ਹਾਂਜੀ
ਬਾਕੀ ਦੀ ਗੱਲ ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਮੰਡੀ।
ਹਾਂਜੀ ਹਾਂਜੀ, ਇੱਧਰ ਚੌਰ ਆੜ ਅਕਲ ਗਏ ਪਿੰਡ ਰਹਿ ਜਾਂਦੇ ਜੀ।
ਓਕੇ, ਇਹ ਕੋਲੇ ਰਹਿ ਗਏ। ਤੇ ਬਾਈ ਸੁਖੇ, ਜਿਹੜੀ ਆਪਾਂ ਝੋਟੀ ਦੇਖੀ ਨੇ, ਦੰਦਾਂ 'ਚ ਕਿਵੇਂ ਹੈ?
ਹਾਂਜੀ, ਇਹ ਚਾਰ ਦੰਦ ਹੀ ਹੈ ਜੀ।
ਚਾਰ ਦੰਦ। ਓਕੇ, ਸੀਲ ਸਾਊ ਬੜੀ ਆ ਯਾਰ ਹਨਾ, ਚਾਰ ਦੰਦ ਆ ਗਈ ਤੇ ਸਿੰਗੀ ਸੁੰਗੀ ਦੀ ਬੜੀ ਬਰੀਕ ਆ।
ਹਾਂਜੀ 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 ਹਾਂਜੀ, ਸਿੰਗੀ ਬਹੁਤ ਵਧੀਆ ਜੀ।
ਕਿੰਨੇ ਦਿਨ ਕੱਟ ਜੂ ਬਾਈ?
ਦਿਨ ਇਹ ਬਾਈ ਮਾਲਕਾਂ ਨੇ ਆਪਾਂ ਨੂੰ 10 ਕਿਹਾ ਸੀ ਮੂੰਹ ਨਾਲ।
ਓਕੇ,
ਹਾਂ, ਕੱਟੀ ਆਪਣੇ ਕੋਲ ਕੱਲ ਦੀ ਆਈ ਹੋਈ ਹੈ ਤੇ ਸੀਲ ਸਾਊ ਬੜੀ ਨਜਾਇਜ਼ ਜੀ।
ਆਹ ਦੇਖੋ
ਐਂ ਬਾਈ ਅੱਗੋਂ ਦੀ ਕੱਟੀ ਤੇ ਕੋਈ ਵਾਸਤਾ ਹੀ ਨਹੀਂ।
ਯਾਰ, ਆਹ ਤਾਂ ਕਮਾਲ ਆ ਹਨਾ, ਇਹਨੇ ਸੂ ਕੇ ਕੀ ਕਹਿਣਾ ਹਨਾ।
ਹਾਂਜੀ, ਮਰਜ਼ੀ ਕਰੀ ਜਾ। ਹਾਂਜੀ ਹਾਂਜੀ, ਮੈਂ ਵੀ ਬਾਹਲੀ ਚੰਗੀ ਦੀ ਹੈ ਜੀ ਨਜਾਇਜ਼।
ਖੋਲੋ ਜੀ, ਤੋਰਾ ਕਰਾ ਕੇ ਇਹਦਾ ਚੈੱਕ। ਤੇ ਕੱਦ ਕਾਠ ਫੁੱਲ ਹਨਾ, ਫੁੱਲ ਕੱਦ ਜੀ, ਫੁੱਲ ਸਾਈਜ਼।
ਕੱਦ ਬੜਾ ਜੀ ਨਜਾਇਜ਼,
ਜੇ ਆਪਾਂ ਗੱਲ ਕਰ ਲਈਏ 10 ਦਿਨ ਕੱਟ ਜੂ ਬਾਈ ਹਜੇ।
ਆਰਾਮ ਨਾਲ 10 ਕਹਿੰਦੇ ਸੀ ਜੀ ਮਾਲਕ।
ਓਕੇ, ਮੋੜ ਲਿਓ ਜੀ। ਸਾਈਜ਼ ਵਧੀਆ ਜੀ।
ਉਹ ਇੰਨੀ ਹੈ ਜੀ ਕੂਨੀ ਵਾਲੀ ਨਜਾਇਜ਼ ਜੀ, ਜਿਵੇਂ ਮਰਜ਼ੀ ਐਂ ਕਰੀ ਜਾਓ ਭਾਂਦੀ।
ਥਾਣਾ ਹੱਥੀ,
ਥਣ ਥਣ ਵੀ ਬਹੁਤ ਚੰਗਾ ਕੱਢਣਾ ਜੀ ਕੱਟੀ ਨੇ।
ਥਾਣ ਫਿਰ ਹੱਥੀ ਚਵਾਈ ਵਾਲਾ ਥਾਣਾ।
ਮੈਂ ਕਿਹਾ ਮੁੱਠੀ ਵਾਲਾ ਜੀ ਪੂਰਾ, ਭਾਵੇਂ ਦੀ ਭਰਾ ਕੇ ਦੇਖ ਲਈ ਕੋਈ ਬੰਦਾ ਹੁਣ।
ਓਕੇ, ਲਿਆਓ ਜੀ।
ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਕੱਟੀ ਦੀਆਂ।
10 ਤੋਂ 12 ਦਿਨ ਬਾਈ ਕਹਿੰਦਾ ਕੱਟ ਜੂ। ਸ਼ੋ ਕੁਆਲਿਟੀ ਕੱਟੀ ਹੈ ਜੀ।
ਹਾਂਜੀ ਹਾਂਜੀ, ਬਾਕੀ ਫਿਰ ਬਾਹਲੇ ਚੰਗੇ ਘਰੋਂ ਆਈ ਸੀ, ਬਸ ਜੀ ਜਾਣੀ ਲਾਇਆ ਇੱਕ ਜੀ।
ਉੱਥੇ ਲੈ ਚਲੋ। ਕੁਆਲਿਟੀ ਚੰਗੀ, ਸਾਈਜ਼ ਫੁੱਲ, ਦੰਦ ਬਾਈ ਦਾ ਕਹਿਣਾ ਚਾਰ ਆ ਮੂੰਹ। ਠੀਕ ਹੈ ਜੀ। ਤੇ ਥਣ ਥੁਣ ਜੇ ਆਪਾਂ ਗੱਲ ਕਰ ਲਈਏ, ਹੱਥੀਂ ਚਵਾਈ ਵਾਲਾ ਥਣ ਬਣਨਾ ਇਹਦਾ ਹਨਾ, ਹੁਣੀ ਮੁੱਠੀ ਵਾਲਾ ਥਣ ਬਣਨਾ ਜੀ।
ਚੁੱਕ ਗਈ ਮੁੱਠੀ ਵਾਲਾ ਥਣ ਜੀ, ਮੁੱਠੀ ਵਾਲਾ ਵਧੀਆ।
ਕੁਆਲਿਟੀ ਚੰਗੀ, ਬਾਕੀ ਦੀ ਗੱਲ ਸਾਈਜ਼ ਫੁੱਲ। ਤੇ ਕਿੰਨਾ ਕੁ ਫਿਰ ਪਹਿਲੀ ਵਾਰ ਦੁੱਧ ਕੱਢ ਦੂ ਵੀਰੇ ਸੁਖੇ?
ਹਾਂਜੀ, ਦੁੱਧ ਬਾਈ ਆਪਾਂ ਕਿਵੇਂ ਪਹਿਲਣ ਦੇ ਹਿਸਾਬ ਨਾਲ ਕਹੀ ਕੋਈ ਕੁਛ ਹੋਇਆ, 11 ਕਿਲੋ ਦੀ ਓਟੀ ਹੈ ਕੱਟੀ ਦੀ, 11 ਕਿਲੋ ਨਾਰਮਲੀ ਦੇ ਦੇਣਾ ਜੀ।
ਇਹ ਗੱਲ ਤੇਰੀ ਜਮਾ ਜਾਇਜ਼ ਆ, ਇਹਨੇ 15 ਗਈ ਚੱਲ ਗਿਆ, ਆਪਾਂ ਕੋਈ ਫਾਇਦਾ ਨਹੀਂ ਨਾ ਗੱਲ।
ਹਾਂਜੀ ਹਾਂ, ਵੀ 11 ਕਿਲੋ ਕਾ ਜਾਤ ਵਾਲੀ ਕੱਟੀ ਹੈ ਜੀ, ਵਧੀਆ। ਮੈਂ ਦੀ ਵੀ ਚੰਗੀ ਦੀ ਹੈ ਪੂਰੀ ਦੀ।
ਓਕੇ, 11 ਕਿਲੋ ਤੋਂ ਵੀ 12 ਕਿਲੋ ਕੱਢ ਸਕਦੇ ਹਨਾ।
ਹਾਂ, ਆਰਾਮ ਨਾਲ ਦੇ ਦਿਓ ਜੀ, ਆਰਾਮ ਨਾਲ।
ਓਕੇ
ਬਾਕੀ ਫਿਰ ਐ ਜਿਹੜੀ ਇਹ ਜਾਤ ਵਾਲੀ ਚੀਜ਼ ਹੁੰਦੀ ਉਹ ਤਾਂ ਦਿੰਦੀ ਕੋਈ ਦਿੰਦੀ ਹੈ। ਬਾਕੀ ਥਣ ਥਣ ਵੀ ਬਹੁਤ ਨਜਾਇਜ਼ ਅਸਲ ਲੱਗਿਆ ਜੀ।
ਓਕੇ, ਓਕੇ।
ਹਜੇ ਤਾਂ ਮੜੀ ਜੀ ਉਧਰ ਜੇ ਗਈ ਹੈ ਕੱਟੀ, ਜਦੇ ਆਈ ਆ ਉਹਦੇ ਬਹੁਤ ਉਹ ਸੀ।
ਕਿੰਨੇ ਪੈਸੇ ਸੁੱਕੇ ਫਿਰ ਇਹਦੇ?
ਬਸ ਬਾਈ ਮੁੱਲ ਦਾ ਕੁਛ ਕਰਾ ਲੈਣ ਦੇਣਾ, ਆਪਾਂ ਇੱਕ ਪੰਜ ਹੀ ਲਵਾਂਗੇ ਬਸ, ਛੋੜ ਛੱਪਾ ਹੀ ਹੋਊਗਾ।
ਜਾਇਜ਼ ਰੇਟ ਆ ਬਾਈ ਦਾ। ਤੇ ਬਾਕੀ ਦੀ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ।
ਹਾਂਜੀ ਹਾਂਜੀ, ਹਜੇ ਕੋਈ ਪੁੜਾ ਪਾੜਾ ਨਹੀਂ ਭੰਨਿਆ, 10 ਦਿਨ ਮਾਲਕਾਂ ਨੇ ਕਿਹਾ।
ਆਹ ਦੇਖੋ ਜੀ।
ਹਾਂਜੀ
ਤੇ ਬਾਈ ਦਾ ਤਾਂ ਵਪਾਰ ਦਾ ਕੰਮ ਆ ਨਾ ਬਾਈ,
ਹਾਂਜੀ ਹਾਂਜੀ, ਇੱਕ ਅੱਧੀ ਲੈ ਲੈਣੇ, ਲੈਣੇ ਚੰਗੇ ਆ ਜੀ।
ਕਿਉਂਕਿ ਕਾਫੀ ਵੀਡੀਓ ਆਪਾਂ ਬਾਈ ਦੀਆਂ ਪਹਿਲਾਂ ਕਰ ਚੁੱਕੇ ਆ।
ਹਾਂਜੀ ਹਾਂਜੀ,
ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਚੈੱਕ ਕਰਾਤੀ ਆ, ਤੇ ਤਸੱਲੀ ਨਾਲ ਤੁਸੀਂ ਆਪਦੀ ਖਰੀਦ ਲੈਣੀ ਆ। ਫੋਨ ਬਾਈ ਨੂੰ ਤੁਸੀਂ ਕਰਨਾ, ਠੀਕ ਹੈ ਜੀ। ਕੁਆਲਿਟੀ ਸਿੰਘ ਸੁੰਗ ਦੀ ਹਨਾ।
ਆਨੰਦ ਬਾਈ ਭਾਵੇਂ ਦੀ ਦੁਬਾਰੇ ਅਗਲਾ ਫੇਰ ਦੇਖ ਸਕਦਾ, ਐ ਨਹੀਂ ਕੋਈ ਕੋਨੀ ਇੰਨੀ ਰਹੇ ਰੱਬ ਦਾ।
ਓਕੇ, ਚਾਰ ਦੰਦ ਸੀ।
ਹਾਂਜੀ,
ਬਹੁਤ ਯਾਰ, ਮੂੰਹ ਮਾਂ ਉਹਦੀ ਪੱਟ ਲੈਂਦੇ ਜਿਵੇਂ ਮਾਰ।
ਮੈਂ ਕਿਹਾ ਬਾਹਲੀ ਕੋਨੀ ਹੈ ਜੀ ਨਜਾਇਜ਼।
ਤੇ ਨੰਬਰ ਬਾਈ ਫੇਰ ਬੋਲ ਦਈਏ।
99150 ਜੀ 92490।
ਪਿੰਡ ਬੱਲੋ ਆ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ।
ਹਾਂਜੀ।
ਧੰਨਵਾਦ।